ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਜਿੱਥੇ ਨਮਸਕਾਰ ਕਰਨ ਵਾਸਤੇ, ਦਰਸ਼ਨ ਦਿਦਾਰਿਆਂ ਵਾਸਤੇ ਪਹੁੰਚਿਆ, ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ ਦੇ ਦਰਸ਼ਨ ਦਿਦਾਰੇ ਕੀਤੇ ਨੇ ਤੇ ਬਹੁਤ ਹੀ ਗੁਰੂ ਸਾਹਿਬ ਦੀ ਅਪਾਰ ਕਿਰਪਾ। ਡਿਠੇ ਸਭੇ ਥਾਵ ਨਹੀਂ ਤੁਧ ਜਿਹਿਆ, ਬੱਧੋ ਪੁਰਖ ਵਿਧਾਤੇ ਤਾਂ ਤੂੰ ਸੋਹਿਆ, ਵਸਦੀ ਸਗਨ ਅਪਾਰ ਅਨੂਪ ਰਾਮਦਾਸਪੁਰ, ਹਰ ਹਾਂ ਨਾਨਕ ਕਸਮਲ ਜਾਏ ਨਹਾਇਆ ਰਾਮਦਾਸ ਸਰ। ਗੁਰੂ ਸਾਹਿਬ ਦੀ ਅਪਾਰ ਕਿਰਪਾ। ਤੇ ਜਿੱਥੇ ਅੱਜ ਆਪਾਂ ਜਿੱਥੇ ਦਰਸ਼ਨ ਦਿਦਾਰੇ ਕੀਤੇ ਨੇ, ਤੇ ਉੱਥੇ ਹੀ ਜਿਹੜਾ ਪਿਛਲੇ ਕਈ ਦਿਨਾਂ ਤੋਂ ਜਿਹੜੀਆਂ ਧਮਕੀ ਦੀਆਂ ਧਮਕੀ ਭਰੀਆਂ ਈਮੇਲ ਆ ਰਹੀਆਂ ਨੇ, ਸਾਡੇ ਜਿਹੜਾ ਮਹਾਨ ਅਸਥਾਨ ਹੈ, ਮਹਾਨ ਜਿਹੜਾ ਸਭ ਤੋਂ ਸਾਡਾ ਗੁਰਸਿੱਖਾਂ ਦਾ ਨਹੀਂ, ਸਮੁੱਚੇ ਹੀ ਭਾਰਤ ਵਿਸ਼ਵ ਦੇ ਵਿੱਚ ਸਭ ਤੋਂ ਮਹਾਰਾਜ ਦਾ ਡਿੱਠੇ ਸਭੇ ਥਾਵ ਨਹੀਂ ਤੁਧ ਜਿਹਾ ਸ੍ਰੀ ਹਰਿਮੰਦਰ ਸਾਹਿਬ, ਜਿੱਥੇ ਹਰ ਕੋਈ ਆ ਕੇ ਇੱਥੇ ਨਮਸਕਾਰ ਕਰਦਾ ਤੇ ਆਪਣੀਆਂ ਝੋਲੀਆਂ ਭਰ ਕੇ ਲੈ ਕੇ ਜਾਂਦਾ। ਤੇ ਜਿਹੜੇ ਲੋਕ ਜਿਹੜੇ ਇਹ ਈਮੇਲ ਭਰੀਆਂ ਧਮਕੀਆਂ ਦੇ ਰਹੇ ਨੇ ਪਿਛਲੇ ਛੇ ਸੱਤ ਦਿਨਾਂ ਤੋਂ, ਸੱਤ ਅੱਠ ਜਿਹੜੀਆਂ ਈਮੇਲ ਆਈਆਂ ਨੇ ਚੌਦਾਂ ਜੁਲਾਈ ਤੋਂ ਲੈ ਕੇ, ਤੇ ਮੈਂ ਜਿੱਥੇ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਜਿਹੜੇ ਪ੍ਰਬੰਧ ਸਾਰੇ ਚਲਾ ਰਹੇ ਨੇ, ਤੇ ਸ੍ਰੀ ਹਰਿਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਹੋਰਾਂ ਨੂੰ ਤੇ ਸਾਰੇ ਸਤਿਕਾਰਯੋਗ ਸਾਡੇ ਸਿੰਘ ਸਾਹਿਬਾਨ ਤੇ ਉਹਨਾਂ ਨੂੰ ਵੀ ਜਿੱਥੇ ਬਹੁਤ ਹੀ ਨਿਮਰਤਾ ਸਹਿਤ ਬੇਨਤੀ ਕਰਦਾ, ਜਿੱਥੇ ਆਪਾਂ ਸਾਰੇ ਸ੍ਰੀ ਹਰਿਮੰਦਰ ਸਾਹਿਬ ਵਿਖੇ ਦਰਸ਼ਨ ਦਿਦਾਰੇ ਜਦੋਂ ਕਰਦੇ ਹਾਂ ਤੇ ਆਪਣੇ ਦਰਬਾਰ ਸਾਹਿਬ 'ਚ ਮੱਥਾ ਟੇਕਣ ਬਹੁਤ ਰੋਜ਼ ਦੀ ਲੱਖਾਂ ਦੀ ਤਾਦਾਦ 'ਤੇ ਸੰਗਤ ਆਉਂਦੀ ਹੈ, ਤੇ ਉਹ ਸੰਗਤ ਦਾ ਵੀ ਆਪਾਂ ਧਿਆਨ ਰੱਖਣਾ ਹੈ। ਪਰ ਜਿਹੜੇ ਦੁਸ਼ਟ ਲੋਕ ਨੇ, ਜਦੋਂ ਆਪਾਂ ਪਿਛਲਾ ਭਾਵੇਂ ਦੇਖ ਲਈਏ ਸਮਾਂ, ਮੁਗਲਾਂ ਦਾ ਰਾਜ ਸੀ ਜਾਂ ਅੰਗਰੇਜ਼ਾਂ ਦਾ ਰਾਜ ਸੀ, ਉਦੋਂ ਵੀ ਬਹੁਤ ਸਾਰੇ ਜਿਹੜੇ ਆ ਹਰਿਮੰਦਰ ਸਾਹਿਬ ਨੂੰ ਜਿਹੜੀ ਹੈ ਆਨ ਬਾਨ ਜਿਹੜੀ ਹੈ ਇਹਨੂੰ ਧਮਕੀਆਂ ਤੇ ਇਹਦੇ 'ਤੇ ਅਟੈਕ ਕਰਨ ਦੀ ਕੋਸ਼ਿਸ਼ ਕਰਦੇ ਰਹੇ। ਪਰ ਖਾਲਸੇ ਨੇ ਜਿਹੜੇ ਹੈ ਉਹਨਾਂ ਦਾ ਭਾਵੇਂ ਅਹਿਮਦ ਸ਼ਾਹ ਅਬਦਾਲੀ ਸੀ ਜਾਂ ਗੋਰੇ ਸੀ, ਤੇ ਉਹਨਾਂ ਨੂੰ ਕਿਵੇਂ ਸੋਧਿਆ। ਤੇ ਜਿਹੜਾ ਈਮੇਲ ਵਾਲਾ ਜੇ ਜਦੋਂ ਖਾਲਸਾ ਪੰਥ ਬੁੱਢਾ ਦਲ ਅਹਿਮਦ ਸ਼ਾਹ ਅਬਦਾਲੀ ਜਿਹੜਾ ਚੜ੍ਹ ਕੇ ਆਉਂਦਾ ਸੀ ਸ੍ਰੀ ਹਰਿਮੰਦਰ ਸਾਹਿਬ 'ਤੇ, ਤੇ ਬਾਈ ਬਾਈ ਹਜ਼ਾਰ ਘੋੜਸਵਾਰ ਜਿਹੜੀਆਂ ਫੌਜਾਂ ਨੇ ਸ੍ਰੀ ਹਰਿਮੰਦਰ ਸਾਹਿਬ ਦੀ ਰਾਖੀ ਵਾਸਤੇ ਬਾਬਾ ਨੈਣਾ ਸਿੰਘ ਜੀ ਜਿਹੜੇ ਬੁੱਢਾ ਦਲ ਦੇ ਛੇਵੇਂ ਜਥੇਦਾਰ ਸੀ, ਸ੍ਰੀ ਅਕਾਲ ਤਖਤ ਸਾਹਿਬ ਦੇ ਛੇਵੇਂ ਜਥੇਦਾਰ ਅਕਾਲੀ ਬਾਬਾ ਫੂਲਾ ਸਿੰਘ ਜੀ ਸ਼ਹੀਦ ਜਿਹੜੇ ਬੁੱਢਾ ਦਲ ਦੇ ਸੱਤਵੇਂ ਜਿਹੜੇ ਛੇਵੇਂ ਜਥੇਦਾਰ, ਪੰਜਵੇਂ ਬਾਬਾ ਨੈਣਾ ਸਿੰਘ ਜੀ, ਉਹਨਾਂ ਵੇਲੇ ਵੀ ਜਿਹੜੇ ਬਾਈ ਬਾਈ ਹਜ਼ਾਰ ਘੋੜਸਵਾਰ ਹਰਿਮੰਦਰ ਸਾਹਿਬ ਦੀ ਰਾਖੀ ਵਾਸਤੇ ਹਮੇਸ਼ਾ ਜਿਹੜੇ ਆ ਤਿਆਰ ਬਰ ਤਿਆਰ ਹੁੰਦੇ ਸੀ।
ਹੁਣ ਵੀ ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਸਮਰੱਥ ਹੈ, ਸਾਡੀਆਂ ਨਿਹੰਗ ਸਿੰਘ ਜਥੇਬੰਦੀਆਂ, ਜਿਹੜੇ ਦੁਸ਼ਟ ਲੋਕ ਜਿਹੜੇ ਈਮੇਲ ਕਰ ਰਹੇ ਨੇ, ਉਹਨੂੰ ਇਹ ਸਮਝ ਲੈਣਾ ਚਾਹੀਦਾ ਵੀ ਤੇਰੀਆਂ ਜਿਹੜੀਆਂ ਨੇ ਸਾਰੀਆਂ ਜਿਹੜੀਆਂ ਪਿਛਲੀਆਂ ਅੱਗੇ ਆਉਣ ਵਾਲੀਆਂ ਪੀੜ੍ਹੀਆਂ ਵੀ ਤੇਰੀਆਂ ਖਤਮ ਕਰ ਦਿਆਂਗੇ ਜੇ ਸਾਡੇ ਅਸਥਾਨ ਵੱਲ ਅੱਖ ਪੁੱਟ ਕੇ ਅੱਖ ਜੇ ਪਤਾ ਲੱਗ ਜਾਣਾ ਚਾਹੀਦਾ ਵੀ ਕਿਹੜਾ ਇਹ ਦੁਸ਼ਟ ਹੈ ਜਿਹੜਾ ਸਾਡੇ ਅਸਥਾਨ ਨੂੰ ਇਹੋ ਜਿਹੀਆਂ ਮਾੜੀਆਂ ਜਿਹੜੀਆਂ ਨੀਚ ਹਰਕਤਾਂ ਕਰ ਰਿਹਾ, ਧਮਕੀਆਂ ਦੇ ਰਿਹਾ, ਤੇ ਉਹਦਾ ਜਿਹੜਾ ਹਸ਼ਰ ਜਿਹੜਾ ਪਹਿਲਾਂ ਵੀ ਖਾਲਸੇ ਨੇ ਕਦੇ ਮਾਫ ਨਹੀਂ ਕੀਤਾ ਤੇ ਹੁਣ ਵੀ ਜਿਹੜਾ ਜੋ ਵੀ ਇਹਦੇ ਨਾਲ ਸੰਬੰਧਿਤ ਨੇ ਉਹ ਕਿਸੇ ਨੂੰ ਵੀ ਮਾਫ ਨਹੀਂ ਕੀਤਾ ਜਾਣਾ। ਤੇ ਗੁਰੂ ਸਾਹਿਬ ਕਿਰਪਾ ਕਰਨ ਨਾਲ ਹੀ ਜਿੰਨੀਆਂ ਭਾਵੇਂ ਸੈਂਟਰ ਸਰਕਾਰ ਹੈ ਭਾਵੇਂ ਪੰਜਾਬ ਸਰਕਾਰ ਹੈ, ਉਹਨਾਂ ਨੂੰ ਜਿਹੜਾ ਬਹੁਤ ਛੇਤੀ ਇਹ ਜਿਹੜਾ ਗਲਤ ਮੈਸੇਜ ਭੇਜ ਰਹੇ ਨੇ, ਈਮੇਲ ਗਲਤ ਕਰ ਰਹੇ ਨੇ, ਉਹਦਾ ਕੀ ਪਿੱਛੇ ਮਕਸਦ ਹੈ, ਉਹਦੇ ਪਿੱਛੇ ਕਿਹੜੀਆਂ ਏਜੰਸੀਆਂ ਕੰਮ ਕਰ ਰਹੀਆਂ ਨੇ, ਉਹ ਆਪਣੇ ਸੰਗਤਾਂ ਦੇ ਸਾਹਮਣੇ ਲਿਆਉਣੀ ਚਾਹੀਦੀ ਹੈ। ਤੇ ਕੋਈ ਵੀ ਇਹੋ ਜਿਹੀ ਚੀਜ਼ ਨਹੀਂ ਜੋ ਸਰਕਾਰ ਤੋਂ ਜਿਹੜੀ ਹੈ ਗੁੱਝੀ ਹੋਵੇ, ਤੇ ਇਹਦਾ ਤੁਰੰਤ ਜਿਹੜਾ ਇਹਦੇ ਤੇ ਐਕਸ਼ਨ ਲੈਣਾ ਚਾਹੀਦਾ। ਤੇ ਜਦੋਂ ਪਤਾ ਲੱਗਦਾ ਉਹ ਜਿਹੜਾ ਉਹਦਾ ਜਿਹੜਾ ਬੀਨਾਸ ਜਿਹੜਾ ਖਾਲਸੇ ਨੇ ਕਰਨਾ, ਉਹ ਫਿਰ ਉਹਦੀਆਂ ਅਗਲੀਆਂ ਆਉਣ ਵਾਲੀਆਂ ਪੀੜ੍ਹੀਆਂ ਵੀ ਉਹਨੂੰ ਯਾਦ ਕਰਨਗੀਆਂ। ਸੋ ਗੁਰੂ ਸਾਹਿਬ ਕਿਰਪਾ ਕਰਨ, ਸੰਗਤਾਂ ਜਿਹੜੀਆਂ ਪੂਰੀ ਸ਼ਰਧਾ ਭਾਵਨਾ ਸਤਿਕਾਰ ਦੇ ਨਾਲ ਬੇਝਿਜਕ ਇੱਥੇ ਪਹੁੰਚ ਰਹੀਆਂ ਨੇ, ਬਹੁਤ ਸਾਰੀ ਗੁਰੂ ਸਾਹਿਬ ਦੀ ਕਿਰਪਾ ਹੈ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨਾਂ ਦੇ ਪ੍ਰਧਾਨ, ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਅਸੀਂ ਹਰ ਪੱਖੋਂ ਜਿਹੜੇ ਇੱਥੇ ਨਾਲ ਆ, ਪਹਿਰਾ ਵੀ ਦੇਣ ਵਾਸਤੇ ਤਿਆਰ ਬਰ ਤਿਆਰ ਆ ਹਮੇਸ਼ਾ। ਜਿਹੜਾ ਖਾਲਸਾ ਜਿਹੜਾ ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ। ਗੁਰੂ ਸਾਹਿਬ ਕਿਰਪਾ ਕਰਨ, ਉਹ ਆਪ ਸਮਰੱਥ ਨੇ, ਪਰ ਇਹੋ ਜਿਹੀਆਂ ਧਮਕੀਆਂ ਤੋਂ, ਗਿੱਦੜ ਭਬਕੀਆਂ ਤੋਂ ਕੋਈ ਨਹੀਂ ਖਾਲਸਾ ਡਰਦਾ, ਨਾ ਸੰਗਤ ਡਰਦੀ ਹੈ। ਗੁਰੂ ਸਾਹਿਬ ਹਮੇਸ਼ਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਕਿਰਪਾ ਬਣਾਈ ਰੱਖਣ ਸੰਗਤ ਤੇ।
ਸਿੰਘ ਸਾਹਿਬ ਨਾਲ ਅੱਜ ਜਿਹੜੀ ਮੀਟਿੰਗ ਕੀਤੀ ਗਿਆਨੀ ਰਘਬੀਰ ਸਿੰਘ ਜੀ ਕੋ,
ਉਹ ਤਾਂ ਰੂਟੀਨ 'ਚ ਦਰਸ਼ਨ ਕਰਨ ਆਏ ਆ ਤੇ ਉਹਨਾਂ ਨੂੰ ਆ ਸਾਰਾ ਹੀ ਹਾਲਾਤ ਬਾਰੇ ਇੱਕ ਦੂਜੇ ਨੂੰ ਪੁੱਛਿਆ ਵੀ ਕੀ ਹੈ ਇੱਥੇ ਚੱਲ ਰਿਹਾ, ਕੋਈ ਵੀ ਸਾਨੂੰ ਸੇਵਾ ਦੀ ਜ਼ਰੂਰਤ ਹੈ ਨਿਹੰਗ ਸਿੰਘ ਜਥੇਬੰਦੀਆਂ ਤੇ ਉਹ ਪੂਰਾ ਉਹਦੇ ਤੇ ਪਹਿਰਾ ਦੇਣਗੀਆਂ, ਪੂਰੇ ਤਿਆਰ।
ਜਿਹੜੀ ਸਿਆਸਤ ਇਹਦੇ ਤੇ ਹੋ ਰਹੀ ਹੈ ਜੀ, ਬਸ ਸਿਆਸਤ ਹੋ ਰਹੀ, ਵੱਖ ਵੱਖ ਆਗੂ ਇੱਥੇ ਪਹੁੰਚ ਰਹੇ ਨੇ।
ਜਿਹੜੀ ਵੱਖੋ ਵੱਖ ਸਿਆਸਤ ਆਗੂ ਪਹੁੰਚ ਰਹੇ ਨੇ ਇੱਥੇ,
ਉਹਨਾਂ ਦਾ ਜਿਹੜੇ ਧਾਰਮਿਕ ਜਾਂ ਸਿਆਸੀ ਲੋਕ ਨੇ ਉਹਨਾਂ ਨੇ ਆਪਣੀ ਗੱਲ ਕਰਨੀ ਹੈ, ਪਰ ਜਿਹੜੀ ਨਿਹੰਗ ਸਿੰਘ ਜਥੇਬੰਦੀਆਂ ਨੇ ਉਹ ਨਿਰੋਲ ਜਿਹੜਾ ਸਿਰਫ ਨਮਸਕਾਰ ਕਰਨ ਵਾਸਤੇ, ਤੇ ਇੱਥੇ ਜਿੱਥੇ ਵੀ ਕੋਈ ਜ਼ਰੂਰਤ ਹੋਊਗੀ ਉਹਦਾ ਜਿਹੜਾ ਸਖਤੀ ਨਾਲ ਅਸੀਂ ਪਹਿਰਾ ਵੀ ਦਿਆਂਗੇ। ਕੋਈ ਦੁਸ਼ਟ ਜਿਹੜਾ ਇਹੋ ਜਿਹਾ ਉਹ ਕਦੇ ਵੀ ਆਪਣੇ ਇਹ ਨਾ ਸੋਚੇ ਵੀ ਇੱਥੋਂ ਕੋਈ ਆਪਣੇ ਸੁੱਕਾ ਨਿਕਲ ਜੂਗਾ, ਕੋਈ ਵੀ ਕੋਈ ਗਲਤ ਸੋਚੇ ਵੀ ਨਾ ਇਹੋ ਜਿਹਾ।
ਸੋ ਪਹਿਲੀ ਜਥੇ ਜਥੇਬੰਦੀ ਤੁਹਾਡੇ ਵੱਲੋਂ ਜਿਹੜਾ ਇੱਥੇ ਪਹੁੰਚਿਆ ਗਿਆ, ਅਜੇ ਤੱਕ ਹੋਰ ਜਥੇਬੰਦੀ ਇੱਥੇ ਨਹੀਂ ਪਹੁੰਚੀ।
ਇਸ ਤੋਂ ਪਹਿਲਾਂ ਕੋਈ।
ਸਾਰੇ ਹੀ ਆਉਣਗੇ, ਸਾਰੇ ਹੀ ਆਉਣਗੇ, ਕਈਆਂ ਨੂੰ ਪਤਾ ਵੀ ਨਹੀਂ ਹੁੰਦਾ, ਕਈ ਆਪਣੇ ਆ ਵੀ ਰਹੇ ਨੇ। ਗੁਰੂ ਸਾਹਿਬ ਤੇ ਆਪਣੀ ਆਪਣੀ ਸ਼ਰਧਾ ਭਾਵਨਾ। ਮੈਂ ਜਿੱਥੇ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਫੇਰ ਦੁਬਾਰਾ ਜਿਹੜਾ ਇਹ ਦੁਸ਼ਟ ਕੋਈ ਵੀ ਹੈ, ਉਹ ਜਿਹੜਾ ਉਹਨੂੰ ਸਮਝ ਜਾਣਾ ਚਾਹੀਦਾ, ਸਰਕਾਰ ਨੂੰ ਚਾਹੀਦਾ ਉਹਨੂੰ ਆਪਣੇ ਤੁਰੰਤ ਉਹਦੀ ਗ੍ਰਿਫਤਾਰੀ ਕਰੇ ਤੇ ਉਹਨੂੰ ਇਹੋ ਜਿਹੀ ਬੇ ਜਿਹੜੀ ਹੈ ਮਿਸਾਲ ਸਜ਼ਾ ਮਿਲਣੀ ਚਾਹੀਦੀ ਹੈ ਵੀ ਉਹਦੀਆਂ ਪੀੜ੍ਹੀਆਂ ਵੀ ਯਾਦ ਰੱਖਣਗੀਆਂ ਤੇ ਖਾਲਸੇ ਨੇ ਵੀ ਉਹਨੂੰ ਨਹੀਂ ਬਖਸ਼ਣਾ ਜਿਹੜਾ ਇਹੋ ਜਿਹਾ ਕੰਮ ਕਰ ਰਿਹਾ।
ਸੰਗਤਾਂ ਨੂੰ ਕੀ ਅਪੀਲ ਕਰਦੇ?
ਸੰਗਤਾਂ ਨੂੰ ਬੇਨਤੀ ਹੈ, ਜਿਵੇਂ ਆਪਾਂ ਰੋਜ਼ ਦੀ ਤਰ੍ਹਾਂ ਇੱਥੇ ਆ ਰਹੇ, ਦਰਸ਼ਨ ਦਿਦਾਰੇ ਕਰੀਏ, ਬੇਝਿਜਕ ਆਓ ਸਾਰੇ, ਆਪਾਂ ਦਰਸ਼ਨ ਉਵੇਂ ਹੀ ਜਿਵੇਂ ਪਹਿਲਾਂ ਆਉਂਦੇ ਉਵੇਂ ਹੀ ਆ ਕੇ ਸ਼ਰਧਾ, ਵਾਧੂ ਸੰਗਤਾਂ ਆ ਰਹੀਆਂ ਨੇ, ਗੁਰੂ ਸਾਹਿਬ ਦੀ ਅਪਾਰ ਕਿਰਪਾ, ਬੇਝਿਜਕ ਹੋ ਕੇ ਆਪਾਂ ਦਰਸ਼ਨ ਦਿਦਾਰੇ ਕਰੀਏ ਸਾਰੇ। ਅਸੀਂ ਆਪਣੇ ਫੇਰ ਦੁਬਾਰਾ ਮੈਂ ਬੇਨਤੀ ਕਰਦਾ, ਜਿਵੇਂ ਸਾਡੇ ਰੂਬੀ ਜੀ ਐਡੀਸ਼ਨਲ ਸਕੱਤਰ ਨੇ, ਹੋਰ ਵੀ ਕਿੰਨੀ ਵਧੀਆ ਮਿਹਨਤ ਸਾਰੇ ਕਰ ਰਹੇ ਨੇ, ਪਰ ਜਿਹੜੀ ਸੰਗਤਾਂ ਨੂੰ ਵੀ ਸਹਿਯੋਗ ਕਰਨਾ ਚਾਹੀਦਾ ਹੈ। ਜੇ ਸਿਕਿਉਰਿਟੀ ਦੀ ਗੱਲ ਹੁੰਦੀ ਹੈ, ਸਾਰੇ ਆਪਾਂ ਵੱਡੇ ਵੱਡੇ ਤੀਰਥਾਂ ਤੇ ਜਾਂਦੇ ਹਾਂ, ਸਿਕਿਉਰਿਟੀ ਦੇ ਮਾਮਲੇ ਦੇ ਵਿੱਚ ਕੋਈ ਵੀ ਕਿਸੇ ਦੀ ਜਿਹੜੀ ਆ ਉਹ ਲਿਹਾਜ਼ ਵੀ ਨਹੀਂ ਕਰਨਾ ਚਾਹੀਦਾ ਤੇ ਉਹਦੇ ਵਿੱਚ ਪੂਰਾ ਸਹਿਯੋਗ ਵੀ ਕਰਨਾ ਚਾਹੀਦਾ ਪ੍ਰਬੰਧਕਾਂ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਜ ਕੇ ਜੈਕਾਰੇ ਗਜਾਵੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਦੇ ਮਨ ਨੂੰ ਭਾਵੇ। ਗੁਰ ਭਰਿਆ।